ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦਾ ਸਾਡਾ ਬਲੌਗ ਹੈਗਾ ਪਹਿਲਾ ਫਸਟ ਬਲੌਗ ਤੁਸੀਂ, ਤੇ ਅੱਜ ਦਾ ਬਲੌਗ ਬਹੁਤ ਹੈਗਾ ਘੈਂਟ ਤੇ ਇੰਟਰਸਟਡ, ਤੇ ਤੁਹਾਨੂੰ ਦਿਖਾਉਂਦੇ ਆ ਆਪਣੇ ਬੰਦੇ।
ਇੰਟਰਸਟਡ। ਨਦੀ ਦਿਖਾਉਣੇ, ਨਦੀ ਜੱਲੇ ਵਾਲੀ
ਹਾਂ ਵੀ, ਆ ਰਿਹਾ ਜੀ ਲਵ ਬਲਖੰਡੀ।
ਨਦੀ, ਇਹ ਜੱਲਿਆਂ ਵਾਲੀ। ਬਹੁਤ ਘਾਹ ਫਸਿਆ ਪਿਆ।
ਹਾਂ ਵੀ,
ਸਾਡੇ ਪਿੰਡ ਵਾਲੇ ਵਿਹਲੇ ਫਿਰਦੇ ਨੇ, ਮੈਂ ਸੋਚਿਆ ਕਿ ਪਿੰਡ ਵਾਲੇ ਲਿਆ ਕੇ ਇੱਥੇ ਘਾਹ ਕਢਾਇਆ ਜਾਵੇ, ਨਰੇਗਾ ਦਾ ਕੰਮ ਚਲਾਇਆ ਜਾਵੇ।
ਹਾਂ ਵੀ, ਆ ਹੈਗਾ ਜੀ ਸੇਠੀ ਤਖਾਨਵੱਦ, ਆ ਹੈਗਾ ਜੀ ਰਾਜ ਘੋਲੀਆ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਇੱਕ ਉਮੀਦ ਇੱਕ ਹੀ ਰਿਕੁਐਸਟ ਕਰਦੇ ਆਂ ਵੀ ਨਰੇਗਾ ਵਾਲੀ ਸਾਰੀ ਸੰਗਤ ਇੱਥੇ ਲਾ ਕੇ ਘਾਹ ਕਢਾਇਆ ਜਾਵੇ ਸਾਡੀ ਨਹਿਰ ਚੋਂ।
ਸਾਡੇ ਪਿੰਡ ਦੇ ਸਰਪੰਚ ਨੂੰ ਬੇਨਤੀ ਹੈ ਵੀ ਨਰੇਗਾ ਵਾਲੇ ਇੱਥੇ ਆਓ ਮੇਰੇ ਵੀਰਿਓ, ਘਾਹ ਨਹੀਂ ਇੱਥੇ।
ਆ ਤੁਹਾਡਾ ਉਹੀ ਜੀ ਦੁੱਕੀ ਢੋਲੀ, ਆ ਆਪਣਾ ਜਸਨ ਬਲਖੰਡੀ,
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਬਹੁਤ ਪਤਾ ਨਹੀਂ ਕਿੱਥੇ ਕਿੱਥੇ ਆ ਗਏ। ਇਹ ਨਹੀਂ ਸਮਝਦਾ ਇਹ ਨਦੀ ਆ।
ਆ ਜੀ ਦੀਪ ਚੌਹਾਨ।
ਉਸਤਾਦ,
ਇਹ ਉਹੀ ਆ ਜੀ ਜਿਹੜੇ ਪੀਸ ਬੜੇ ਤਕੜੇ ਮਾਰਦੇ ਹੁੰਦੇ ਆ।
ਮੇਰੀ ਗੱਲ ਸੁਣ ਉਸਤਾਦ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਇਹ ਨਦੀ ਆ ਕਿ ਨਾਲਾ ਵਾ। ਉਹ ਵੇ ਸੱਪ ਰਿਆ ਓਏ।
ਹਾਂ ਵੀ, ਆ ਰਿਹਾ ਜੀ ਪ੍ਰਦੀਪ ਸਿੰਘ ਬੱਦਨੀ। ਹਾਂਜੀ,
ਦੀਪ ਸਿੰਘ ਬੱਧਨੀ ਮੋਗਾ ਜਾ ਜਾਊਗਾ।
ਮਛਲੀ ਨਹੀਂ ਜਿੰਦੀ ਨਹੀਂ ਹੈ ਨਹੀਂ ਮਛਲੀ।
ਚਲੋ ਜੀ, ਫਿਰ ਤੁਹਾਨੂੰ ਮਿਲਦੇ ਆ ਅੱਗੇ ਪਹੁੰਚ ਕੇ। ਇੱਧਰ ਰੋਡ ਬਹੁਤ ਜ਼ਿਆਦਾ ਖਰਾਬ ਆ ਜੀ, ਪਰ ਆਵੇ।
ਕੋਈ ਨਹੀਂ, ਬਣਾਵਾਂਗੇ। ਆ ਲਿਆ ਟੱਬੇ ਹੀ ਆ।
ਹਾਂ ਵੀ ਜਸਨ।
ਹਾਂਜੀ, ਕੀ ਹਾਲ ਆ ਜੀ? ਆ ਜੰਨਤ ਆ ਪੂਰੀ ਘੈਂਟ, ਬਹੁਤ ਵਧੀਆ ਚੀਜ਼ ਆ। ਕਿੰਨੇ ਦਰਖਤ ਲੱਗੇ ਆ, ਦਰਖਤ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ ਆਪਾਂ ਨੂੰ ਸਾਰਿਆਂ ਨੂੰ। ਬਹੁਤ ਵਧੀਆ।
ਮੂਰੇ ਡਾਕਟਰ ਬਣ
ਉਹ ਆਪ ਕਾਲੀਆਂ ਐਨਕਾਂ ਲਾਈ ਜਾਂਦਾ।
ਹਾਂਜੀ ਚਾਚਾ ਜੀ ਪ੍ਰਦੀਪ,
ਹੋਰ ਬਈ ਕਿਵੇਂ ਆ ਸਾਰਿਆਂ ਨੂੰ? ਠੀਕ ਆ?
ਬਹੁਤ ਹੀ ਘੈਂਟ ਲੋਕੇਸ਼ਨ ਹੈ ਜੀ, ਤੁਹਾਨੂੰ ਅੱਗੇ ਪਹੁੰਚ ਕੇ ਮਿਲਦੇ ਆ ਜੀ ਫਿਰ। ਹਾਂ, ਇੱਧਰ ਲੋਕੇਸ਼ਨ ਆ ਬਹੁਤ ਘੈਂਟ ਆ ਜੀ। ਆ ਤੁਹਾਡਾ ਜਸਨ।
ਇਹ ਇਹਨਾਂ ਦਾ ਕਰਮਾ ਯਾਰ, ਮੈਂ ਮੈਨੂੰ ਮੈਂ ਤਾਂ ਬਲਕੰਡੀ
ਹਾਂ ਵੀ ਸੇਠੀ, ਕਿਵੇਂ ਲੱਗਦਾ ਅੱਜ?
ਬਹੁਤ ਇੱਕ ਨੰਬਰ ਮਾਹੌਲ, ਇੱਕ ਨੰਬਰ ਵਾਲਾ,
ਹਾਂਜੀ, ਕੀ ਕਿਵੇਂ ਲੱਗਦਾ ਜੀ?
ਇੱਕ ਨੰਬਰ ਮਾਹੌਲ ਆਈ।
ਇੱਕ ਨੰਬਰ।
ਪੂਰਾ ਐਂਡ।
ਦਾ ਘਬਰਾਹਟ ਹੀ ਹੋਈ ਜਾਂਦੀ ਦੇਖ ਦੇਖ ਕੇ ਮੂੰਹ ਵੱਲ।
ਤੁਹਾਨੂੰ ਮਿਲਦੇ ਆ ਜੀ ਅੱਗੇ ਪਹੁੰਚ ਕੇ। ਅੱਗੇ ਇਸ ਤੋਂ ਵੀ ਤਕੜੀਆਂ ਲੋਕੇਸ਼ਨਾਂ ਆਉਣੀਆਂ ਆਈਆਂ ਆਈ, ਸਾਡੇ ਨਾਲ ਬਣੇ ਰਹੋ।
ਉਹ ਵੇ ਉਹ ਸਿਰੇ ਤੇ ਲੈ ਕੇ ਜਾਣਾ
ਸ਼ੁਰੂ ਤੋਂ ਲੈ ਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਵਲੌਗ ਤੁਸੀਂ ਐਂ ਦੇਖਦੇ ਰਹੋ। ਹੁਣ ਸਾਡੇ ਨਾਲ ਡੇਲੀ ਵਲੌਗ ਆਉਣਗੇ ਬਈ।
ਬਾਈ, ਬੰਬ ਬੰਬ ਚੱਲਣੇ ਆ ਗੱਡੀ 'ਚ। ਉਹ ਬਾਈ ਨੇ ਕਿਹਾ ਵਿਆਹ ਵਾਲਿਆਂ ਨੇ, ਉਹ ਕਹਿੰਦਾ ਬਾਈ ਆਂਦਾ ਜਿੱਥੇ ਸਾਡਾ ਘਰ ਆ ਨਾ ਬਾਈ ਜੀ, ਬੱਦਲ ਥੱਲੇ ਰਹਿ ਜਾਂਦੇ ਆ, ਸਾਡਾ ਘਰ ਤਾਂ ਤੁਹਾਨੂੰ ਮਿਲਾਉਣਾ ਉਹ ਚੀਜ਼ਾਂ।
ਡੇਲੀ ਬਲੌਗ। ਹਾਂ, ਠੀਕ ਆ।
ਯਾਰ ਨਾ ਨਹੀਂ
ਭਾ ਕੀ ਹਾਲ ਆ?
ਆਪ ਕੀ ਬਣਾਈ ਜਾਂਦਾ।
ਏ ਬਈ ਰੁਕ ਜਾ, ਨੱਚ ਕੇ ਜਾਈ ਬਈ, ਨੱਚ ਕੇ ਜਾਈ, ਨੱਚ ਕੇ।
ਉਸਤਾਦ ਆਏ ਲੱਗਦਾ ਇਹ ਭਾਵੇਂ ਸਾਰੀ ਦਿਹਾੜੀ ਨਚਾਈ ਚੱਲ। ਆਏ ਆਏ।
ਸਾਡੇ ਬਲੌਗ ਤੇ ਆਈ ਭਲੇ ਰਿਓ ਜੀ ਤੁਸੀਂ, ਤੁਹਾਨੂੰ ਤਕੜੀਆਂ ਤੋਂ ਤਕੜੀਆਂ ਲੋਕੇਸ਼ਨਾਂ ਦਿਖਾਉਣੀਆਂ
ਅੱਜ ਮੈਂ ਬਲੌਗਰਾਂ ਨਾਲ ਆਇਆ।
ਜੀ। ਵਿਆਹ ਵਾਲਿਆਂ ਦੇ ਘਰੇ ਅਸੀਂ ਪਹੁੰਚ ਚੁੱਕੇ ਹਾਂ ਜੀ। ਬੈਂਡ ਪਹਿਲਾਂ ਹੀ ਇੱਥੇ ਵੱਜੀ ਜਾਂਦਾ ਹੈਗਾ ਤੇ ਆਪਣੇ ਆਹ ਖੜੀ ਆਪਣੀ ਗੱਡੀ। ਹਾਂ ਵੀ ਮੁੰਡਿਓ, ਅੱਜ ਕਿਵੇਂ ਨਜ਼ਾਰਾ ਆਉਂਦਾ ਪਿਆ?
ਮੋੜ ਤੇ ਪੂਰਾ ਘੈਂਟ ਗੱਲਬਾਤ ਆ।
ਹਾਂ ਵੀ ਨੱਚ ਕੇ ਦਿਖਾਇਓ ਜੀ, ਨੱਚ ਕੇ। ਲਓ ਜੀ, ਗੱਡੀ ਕਰਤੀ ਪਾਰਕ ਇੱਥੇ। ਅੱਧੇ ਮੁੰਡੇ ਪਹਿਲਾਂ ਚਲੇ ਗਏ ਤੇ ਅੱਧੇ ਹੁਣ ਚੱਲੇ ਆ।
ਅੱਧੇ ਹਜੇ ਤਾਰਾਂ 'ਚ ਵੱਜਦੇ ਫਿਰਦੇ।
ਇੱਥੇ ਵਿਆਹ ਵਾਲਿਆਂ ਨੇ ਤੈਨੂੰ ਪਹਿਲਾਂ ਹੀ ਪਛਾਣ ਲਿਆ, ਕਹਿੰਦੇ ਚਮਟੇ ਵਾਲਾ ਮੁੰਡਾ ਉਹੀ ਆ।
ਨਹੀਂ, ਮੈਂ ਤਾਂ ਗੱਡੀ 'ਚੋਂ ਬਾਹਰ ਹੀ ਨੀ ਨਿਕਲਿਆ, ਗੱਪ ਬਹੁਤ ਮਾਰਦਾ।
ਤੂੰ ਜਾ ਯਾਰ।
ਮੈਂ ਮਾੜਾ ਜਿਹਾ ਗਿਆ, ਵਿਆਹ ਵਾਲਿਆਂ ਦੇ ਘਰੇ ਚੱਲ ਕੇ ਖੜਾ ਹੀ ਸੀ ਤੇ ਨਾਲ ਹੀ ਬਾਈ ਆ ਗਿਆ।
ਹੂੰ।
ਬਾਈ ਐਵੇਂ ਹੱਥ ਫੜ ਕੇ ਬਾਈ ਲੈ ਕੇ ਗਿਆ ਕਮਰਿਆਂ।
ਚੱਲ ਵਧੀਆ, ਰੈਪੂਟੇਸ਼ਨ ਵਧੀਆ ਬਣੀ ਆ, ਵਧੀਆ ਗੱਲ ਆ।
ਕਹਿੰਦਾ, ਮੈਂ ਕਿਹਾ ਬਾਈ ਸਾਨੂੰ ਕਮਰਾ ਦੇ ਦਿਓ, ਤੇ ਬਾਈ ਸਾਰਿਆਂ ਕਮਰਿਆਂ 'ਚ ਲੈ ਗਿਆ। ਕਹਿੰਦਾ ਜਿਹੜਾ ਮਰਜ਼ੀ ਲੈ ਲਓ ਯਾਰ। ਚਾਰ ਪੰਜ ਕਮਰੇ ਦਿਖਾਏ।
ਚੱਲ ਵਧੀਆ ਗੱਲ ਆ ਫਿਰ। ਹਾਂ,
ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ ਅੱਗੇ ਜਾ ਕੇ, ਆਈਂ ਬਣੇ ਰਹੋ ਸਾਡੇ ਨਾਲ।
ਕਿਵੇਂ ਉਹ ਸਾਜੀ ਜੇ ਸਾਰਾ ਕੁਝ ਨਹੀਂ ਦੱਸਦਾ ਇਹਨਾਂ ਦੇ ਹੁਣ
ਮੁੰਡੇ ਸਾਡੇ ਹੁਣ ਚੱਲੇ ਰੈਡੀ ਹੋਣ ਉੱਪਰ, ਤਾਂ ਸਾਰੇ ਜਾਈ ਜਾਂਦੇ ਆ ਜੀ।
ਸਾਰਾ ਕੁਝ ਨਾ। ਨਹੀਂ ਨਹੀਂ, ਹੁਣ ਨਹੀਂ ਜਾਂਦਾ ਜਾਂਦੇ ਸੀ। ਹੈਂ? ਨਹੀਂ ਨਹੀਂ, ਹੁਣ ਤਾਂ ਲੋਟ ਆ।
ਲਓ ਜੀ, ਆ ਸਾਨੂੰ ਰੈਡੀ ਹੋਣ ਨੂੰ ਦੇਤਾ ਜੀ ਰੂਮ, ਤੇ ਆ ਵੇ ਇੱਥੇ ਹੁਣ ਹੋਣਾ ਮੁੰਡਿਆਂ ਨੇ ਰੈਡੀ। ਹਾਂ ਵੀ ਹੁਣ ਇੱਥੇ ਰੈਡੀ ਹੋ ਜਾਓ ਜੀ ਤੁਸੀਂ ਹੁਣ। ਜੀ ਮੁੰਡੇ ਇੱਧਰ ਆਪਣੇ ਤਿਆਰ ਹੋਈ ਜਾਂਦੇ ਆ, ਅੱਧੇ ਅੰਦਰ ਤਿਆਰ ਹੋਈ ਜਾਂਦੇ ਤੇ ਬਾਕੀ ਇੱਧਰ ਆ ਰੌਣਕ ਲਾਈ ਜਾਂਦੇ।
ਤੇ ਵਿਛੋੜਿਆਂ ਨੂੰ ਅੱਗ ਲਾ ਮਨਜੂਰ ਮੀਆਂ, ਮਨਜੂਰ ਮੀਆਂ, ਗਮ ਦਿਲਾਂ ਵਿੱਚ ਵਸਦੇ, ਜੇ ਕਿਤੇ ਵਿਛੜਿਆ ਨਾ ਮਰ ਜਾਈਏ, ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚਰਾਗ, ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚਰਾਗ। ਉਹ ਬੇਰਹਿਮਾਨਾ, ਉਹ ਬੇਈਮਾਨਾ,
ਤੇ ਅੱਜ ਸਾਡੀ ਯਾਰ ਗੱਡੀ ਦੀ ਚਾਬੀ ਰਹਿ ਗਈ ਯਾਰ ਬਈ ਯਾਰ।
ਤੇ ਅੱਜ ਸਾਡੀ ਗੱਡੀ ਦੀ ਚਾਬੀ ਵਿੱਚ ਰਹਿ ਗਈ।
ਆ ਜਿਹੜੇ ਵੀਡੀਓ ਬਣਾਉਂਦੇ, ਇਸ ਬੰਦੇ ਨੇ ਛੱਡੀ ਹੋਈ ਚਾਬੀ ਵਿੱਚ, ਦਲਜੀਤ ਨੇ।
ਆ ਬੰਦੇ ਸਾਰੇ ਆਪਣਾ ਟਰਾਈ ਕਰੀ ਜਾਂਦੇ ਆ ਜੀ।
ਡਰਾਈਵਰ ਬਣਨਾ ਸੌਖਾ ਨਹੀਂ, ਹਰੇਕ ਡਰਾਈਵਰ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਗੱਡੀ ਦੇ ਵਿੱਚ ਜੇ ਚਾਬੀ ਆ ਤਾਂ ਸ਼ੀਸ਼ੇ ਡਾਊਨ ਕਰਨੇ ਚਾਹੀਦੇ ਆ। ਤੇ ਜਿਹੜਾ ਵੀਡੀਓ ਬਣਾ ਰਿਹਾ, ਇਹਨੇ ਹੀ ਵਿੱਚ ਛੱਡੀ ਆ ਚਾਬੀ, ਇਹਦੇ ਹੀ ਕਰ ਆ ਸਾਰੇ।
ਇਹਨੇ ਮੈਂ ਪਹਿਲਾਂ ਵੀ ਕਹਿੰਦਾ।
ਹੁਣ ਦਸ ਜਣੇ ਯੱਬ ਚ ਪਾਏ ਹੋਏ ਸਾਰੇ ਵਿਆਹ ਵਾਲੇ ਬੰਦੇ, ਹੁਣ ਇਹਨਾਂ ਨੇ ਬਰਾਤ ਤੋਰਨੀ।
ਹਾਂ, ਵਿਆਹ ਵਾਲੇ ਬੰਦੇ ਵੀ ਲੈ ਉਹਨਾਂ ਨੇ ਆ ਉਹਨਾਂ ਨੇ ਹੋਰ ਕੰਮ ਨਹੀਂ ਕਰਨੇ।
ਵਿਆਹ ਵਾਲੇ ਮੁੰਡਾ ਹੀ ਲੋਕ ਖੁਲਾਉਣ ਲਾਇਆ ਹੋਇਆ।
ਗੱਡੀ ਦਾ lock ਤਾਂ ਫਿਰ ਖੁੱਲਿਆ ਨਹੀਂ, ਫਿਰ ਸ਼ੀਸ਼ਾ ਹੀ ਭੰਨ ਲਿਆ ਸੀਗਾ ਫਿਰ ਆਪਾਂ।
ਸ਼ੀਸ਼ਾ ਭੰਨਣਾ ਪੈ ਗਿਆ, ਛੋਟਾ ਜਿਹਾ ਨੁਕਸਾਨ ਹੋ ਗਿਆ ਸੁਬਾਹ ਸੁਬਾਹ। ਚਲੋ ਕੋਈ ਨਹੀਂ, ਬਾਬਾ ਮਿਹਰ ਕਰੇ।
ਚਲੋ ਕੋਈ ਨਹੀਂ,
ਚਲੋ ਆਜੋ।
ਆਹੀਂ ਬਣੇ ਰਹੋ ਜੀ ਸਾਡੇ ਨਾਲ, ਫਿਰ ਤੁਹਾਨੂੰ ਮਿਲਦੇ ਆ ਅੱਗੇ ਪਹੁੰਚ ਕੇ। ਲਓ ਜੀ, ਗੱਡੀ ਸਾਡੀ ਦਾ lock ਤਾਂ ਖੁੱਲ ਗਿਆ ਸੀਗਾ। ਹੁਣ ਆਹ ਮੁੰਡਾ ਕਹਿੰਦਾ ਮੈਂ ਚਾਹ ਪੀਣੀ ਆ।
ਖੁੱਲਣ ਤੋਂ ਬਾਅਦ ਖੋਲਣ ਤੋਂ ਬਾਅਦ ਗਲਾ ਹੋ ਗਿਆ ਖਰਾਬ, ਇਹਦੇ ਲਈ ਚਾਹ
ਇੱਧਰ ਵਿਆਹ ਦੀਆਂ ਤਿਆਰੀਆਂ ਤੇ ਮੁੰਡਾ ਸਾਡਾ ਚਾਹ ਪੀ ਜਾਂਦਾ। ਹਾਂ ਵੀ ਕਿਵੇਂ ਚਾਹ
ਚਾਹ ਅੱਛੀ ਹੈ, ਹਜੇ ਘੁੱਟ ਭਰੀ ਨਹੀਂ।
ਹੈ?
ਅੱਛੀ ਹੈ, ਅੱਛਾ ਮੈਂ ਪਹਿਲਾਂ ਪੀ ਕੇ ਗਿਆ ਸੀ, ਮੈਨੂੰ ਤਾਂ ਪਤਾ ਵਾ।
ਭਰੀ ਨਹੀਂ। ਆ ਤੁਸੀਂ ਦੇਖ ਸਕਦੇ ਆ ਜੀ, ਲੋਕੇਸ਼ਨ ਪੂਰੀ ਘੈਂਟ ਆ।
ਪੱਤੀ ਪੁੱਤੀ ਠੋਕ ਕੇ ਪਾਈ ਹੋਈ ਆ ਚਾਹ 'ਚ।
ਠੋਕ ਕੇ ਬਾਈ ਪੱਤੀ।
ਹਾਂ ਹਾਂ,
ਓਕੇ, ਇੱਧਰ ਵਿਆਹ ਵਾਲੀ ਗੱਡੀ ਆ ਜੀ।
ਬਾਬ ਬਾਬਚੋ ਲੱਭਣ ਗਏ ਸੀ, ਬਾਬਚੋ ਲੱਭਿਆ ਨਹੀਂ ਸਾਨੂੰ।
ਬਾਕਸ ਲੱਭਿਆ ਨਹੀਂ। ਆਈ ਮੜਾ ਜਾ ਇੱਧਰ ਆਈ।
ਲਓ ਜੀ, ਮੁੰਡਿਆਂ ਨੇ ਤੋਰਤੀ ਬਰਾਤ, ਹੁਣ ਚੱਲੇ ਆ ਪੈਲਸ 'ਚ। ਹਾਂ ਵੀ ਜਸ਼ਨ?
ਹਾਂਜੀ, ਤੂੰ ਗੱਡੀ lock ਕਰਤੀ ਸੀ ਯਾਰ।
ਉਹ ਚੱਲ ਕੋਈ ਨਾ। ਆ ਤੁਸੀਂ ਬਾਹਰ ਪਹਾੜ ਦੇਖੋ ਜੀ, ਲੋਕੇਸ਼ਨ ਪੂਰੀ ਘੈਂਟ ਆ।
ਕੋਈ ਨਾ, ਤਾਂ ਹੁਣ ਹੈਗਾ ਹੀ ਆ। ਨਹੀਂ ਜੀ, ਪਹਾੜ ਤਾਂ ਹੈ ਨਹੀਂ ਕਿ ਦਰਖਤ ਹੀ ਹੈ ਜੀ ਇੱਧਰ ਸਾਰੇ ਦਰਖਤ ਹੀ ਹੈ, ਐਵੇਂ ਗੱਪ ਮਰੀ ਜਾਂਦਾ ਜੀ।
ਲੈ ਯਾਰ,
ਪਹਾੜ ਆਉਣੇ ਆ ਜੀ ਅੱਗੇ।
ਗੱਪ ਛੱਡਿਆ, ਗਾਵਾਂ ਬੈਠ ਆ ਖੜੀਆਂ ਹੋਈਆਂ।
ਆ ਇੱਧਰ ਆ ਬੈਠਾ ਹੀ ਰੈਂਕੂ ਆ ਇੱਧਰ ਜੀ ਦੀਪ ਚੌਹਾਨ, ਰਾਜ ਘੋਲੀਆ ਆ ਹੈਗਾ ਜੀ ਸੇਠੀ ਦਿਖਾਣ ਵਾਲਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਆ ਮੁੰਡਾ ਇੱਥੇ ਮੱਥਾ ਟੇਕਣ ਲੱਗਿਆ ਵਾ, ਆ ਦਿਖਾ ਦਿਓ ਮੁੰਡਾ ਵਿਆਹ ਵਾਲਾ। ਆ ਇਹ ਮੱਥਾ ਟੇਕਦਾ।
ਆ ਮੁੰਡਾ ਮੱਥਾ ਟੇਕੀ ਜਾਂਦਾ ਜੀ ਇੱਥੇ।
ਇਹਨਾਂ ਦੇ ਮਗਰ ਹੀ ਲਾਉਂਦੇ ਆ ਅਸੀਂ, ਤੁਹਾਡੀ ਆਹ ਗੱਡੀ ਦੇ ਮਗਰ ਰਹਿੰਦੇ ਆ।
ਹਾਂਜੀ
ਓਕੇ ਜੀ।
ਤੁਸੀਂ ਲੋਕੇਸ਼ਨਾਂ ਚੈੱਕ ਕਰ ਸਕਦੇ ਹੋ, ਮੌਸਮ ਪੂਰਾ ਠੰਡਾ ਏ, ਠੰਡ ਹੋਈ ਪਈ ਆ। ਉਹ ਸਾਹਮਣੇ ਵਿਆਹ ਵਾਲੀ ਗੱਡੀ ਜਾਂਦੀ ਆ ਜੀ ਤੇ ਆ ਪਿੱਛੇ ਸਾਡੀ ਆ। ਪੂਰਾ ਘੈਂਟ ਮੌਸਮ ਆ। ਹਾਂ ਵੀ ਕੀ ਕਹਿਣਾ ਚਾਹੇਗਾ ਲਵ?
ਇਹ ਇਹ ਗੱਡੀ ਹਮੇਸ਼ਾ ਵਿਆਹ ਵਾਲੇ ਦੇ ਦੂਜੇ ਨੰਬਰ ਤੇ ਹੀ ਰਹਿੰਦੀ ਆ, ਜਾਂ ਅੱਗੇ ਹੋ ਸਕਦੀ, ਪਿੱਛੇ ਨਹੀਂ। ਹੋਰਾਂ ਗੱਡੀਆਂ ਦੇ ਪਿੱਛੇ ਨਹੀਂ ਜਾਂਦੀ ਇਹ।
ਹਾਂਜੀ, ਕੁਛ ਸੁਣਾਓ ਜੀ,
ਹਾਂਜੀ, ਇੱਧਰ
ਊੜਾ ਆੜਾ ਈੜੀ
ਸੁਣਾਓ ਜੀ ਕਹੋ।
ਇੱਧਰ ਖੱਡੇ ਆ ਬਹੁਤ ਵੱਡੇ ਵੱਡੇ ਜੀ। ਹਾਂ, ਨਹੀਂ ਇਹ ਤਾਂ ਹੁਣ ਦੁਕਾਨਾਂ ਆ
ਇੱਥੇ ਵੀ ਆਈ।
ਅੱਜ ਉਸਤਾਦ ਨੇ ਵਲੌਗ ਬਣਾਇਆ ਨੇ, ਉਸਤਾਦ ਜੀ ਵਲੌਗ ਨਹੀਂ ਬਣਾਇਆ ਅੱਜ।
ਗਈਆਂ। ਨਹੀਂ, ਮੇਰੇ ਕੰਟੈਂਟ ਥੋੜੇ ਹੋਏ।
ਉਸਤਾਦ ਦਾ ਆਪਦਾ ਵਲੌਗ ਬਣਿਆ ਪਿਆ।
ਨਹੀਂ ਨਹੀਂ, ਉਸਤਾਦ ਆਪਦਾ ਫੇਸ ਨਾ ਨਾ ਲੈ ਕੇ ਆ, ਕੰਟੈਂਟ ਆਪਦਾ ਫੇਸ ਨਾ ਲਿਆ।
ਹਾਂ, ਨਹੀਂ ਲਿਆਉਣਾ ਜ਼ਰੂਰੀ ਹੈ ਜੀ ਇਹਦੇ ਵਿੱਚ।
ਚਲੋ ਜੀ, ਤੁਹਾਨੂੰ ਕੁੜੀ ਵਾਲਿਆਂ ਦੇ ਘਰੇ ਜਾ ਕੇ ਮਿਲਦੇ ਆ। ਇੱਥੋਂ ਰਹਿ ਗਿਆ ਬਸ ਤੀਹ ਕਿਲੋਮੀਟਰ। ਲਓ ਜੀ, ਬਸ ਅਸੀਂ ਪਹੁੰਚਣ ਵਾਲੇ ਆ, ਬਸ ਇੱਥੋਂ ਸੱਤ ਕਿਲੋਮੀਟਰ ਰਹਿ ਗਿਆ,
ਸੱਤ ਨਹੀਂ ਹੈਗਾ, ਸਤਾਰਾਂ। ਤੁਹਾਡੇ ਕੋਲ ਵੀ ਪਹੁੰਚਣ ਵਾਲਾ ਹੀ ਹੈ, ਤੁਹਾਡੇ ਕੋਲੇ ਵੀ ਪਹੁੰਚਣ ਵਾਲਾ ਹੀ ਹੈ।
ਸਤਾਰਾਂ ਰਹਿ ਗਿਆ ਜੀ, ਸਤਾਰਾਂ। ਤੇ ਲੋਕੇਸ਼ਨਾਂ ਇੱਧਰ ਬਹੁਤ ਖਤਰਨਾਕ ਹੁੰਦੀਆਂ ਜਾ ਰਹੀਆਂ ਜੀ। ਲਓ ਜੀ, ਮੌਸਮ ਬਹੁਤ ਜ਼ਿਆਦਾ ਘੈਂਟ ਆ,
ਨਹੀਂ ਨਹੀਂ, ਧੁੱਪ ਨਹੀਂ।
ਠੰਡੀ ਠੰਡੀ ਹਵਾ ਚੱਲ ਰਹੀ ਹੈ।
ਵਿਆਹ ਵਾਲੇ ਹੁਣ ਪਹੁੰਚ ਗਏ ਆ ਰਿਹਾ ਦਿੱਲੀ ਢੋਲੀ। ਆ ਖੜੇ ਆ ਜੀ ਆਪਣੇ ਸਾਰੇ ਬੰਦੇ ਤੇ ਉਧਰ ਬੈਂਡ ਵਾਲੇ ਵੀ ਆਏ ਵੇ ਆ। ਤੇ ਵੀ ਹਾਂ ਵੀ ਹੁਣ ਇੱਥੇ ਅੱਗ ਕਢਾਉਣੀ ਆ,
ਪੈਟਰੋਲ ਲੈ ਕੇ ਆ ਜਾ ਪੰਪ ਤੋਂ,
ਪੈਟਰੋਲ ਲਿਆ ਦਿੰਨਾ।
ਮੂੰਹ 'ਚ ਪਾ ਕੇ ਸਿਰ ਬਾਲ ਕੇ ਐਵੇਂ ਕਰਨਾ ਫੂ
ਆ ਬੱਦਲ ਬਹੁਤ ਘੈਂਟ ਆਈ ਇੱਥੇ।
ਇਹਨੂੰ ਤਾਂ ਲੈ ਕੇ।
ਐਂਟਰੀ ਤਾਂ ਕਰਾਤੀ ਸੀ ਹੁਣ, ਤੇ ਆ ਗੱਡੀ ਦਾ ਟਾਇਰ ਜਾਂ ਪੈਂਚਰ ਹੋ ਗਿਆ ਪਹਾੜਾਂ ਵਿੱਚ, ਪੱਥਰ ਪੁੱਥਰ ਇਹਦੇ ਵਿੱਚ ਖੁੱਭ ਗਿਆ। ਤੇ ਹੁਣ ਆਹ ਕਰਦੇ ਇਹਨੂੰ ਸੈੱਟ। ਹਾਂ ਵੀ
ਕੀ ਦੱਸਾਂ, ਟਾਇਰ ਪੈਂਚਰ ਹੋ ਗਿਆ ਭਰਾ, ਬਾਬਾ ਵਾਟ ਉਵੇਂ ਹੀ ਲੈ ਆਇਆ ਮੈਂ ਐਂਟਰੀ ਕਰਾਉਣੀ।
ਸਵੇਰੇ ਪਹਿਲਾਂ ਗੱਡੀ ਦੀ ਚਾਬੀ ਵਿੱਚ ਰਹਿ ਗਈ, ਹੁਣ ਟਾਇਰ ਪੈਂਚਰ ਹੋ ਗਿਆ।
ਮੱਥੇ ਪਤਾ ਨਹੀਂ ਕੌਣ ਲੱਗਿਆ ਵਾ ਸਵੇਰੇ ਸਵੇਰੇ, ਇੱਕ ਉਹ ਤਾਊ ਜਿਹਾ ਸੀ, ਪਤਾ ਨਹੀਂ ਕਿਹੜਾ ਸੀਗਾ, ਸਵਾ ਬੀੜੀ ਲਾਈ ਫਿਰਦਾ ਸੀ, ਸਵਾ ਛੇ ਵਜੇ ਦਾ ਟਾਈਮ, ਉਹ ਮੱਥੇ ਲੱਗ ਗਿਆ। ਉਹਦੇ ਕਰਕੇ
ਚੱਲ ਫਿਰ ਕੱਢ ਜੈਕ ਲਾਈਏ।
ਇੱਕ ਕੱਢ ਲੈਨੇ ਆ,
ਕਿੱਧਰ ਪਿਆ?
ਸਮਾਨ ਸਾਰਾ ਥੱਲੇ ਲਾਉਣਾ ਸੀ,
ਲਾ ਦੇ। ਬਾ ਇਹਦੀ ਲੋੜ ਨਹੀਂ, ਇੱਧਰ ਹੀ ਪਿਆ ਜੈਕ ਤਾਂ।
ਇੱਥੇ ਰੱਖ
ਜੈਕ ਕੱਢ ਲਾ ਆਪਣਾ।
ਮਤਲਬ।
ਕੀ ਲਾ ਕਰਤਾ ਚੇਂਜ।
ਹੂੰ ਬੱਸ ਚੇਂਜ ਕਰੀ ਜਾਂਦੇ ਭਰਾ, ਦੇਖ ਲਾ ਕੀ ਹਾਲ ਹੋਇਆ ਪਿਆ ਜਿੱਥੇ ਖੜੀ ਸੀ।
ਹਾਂ
ਇਹਨਾਂ ਸਿਰ ਤੇ ਜਾਈਦਾ ਇੰਨੀ ਦੂਰ ਤੋਂ।
ਚੱਲ ਕੋਈ ਨਾ, ਇੱਥੇ ਧਰ ਲੈ।
ਉਹ ਜੀ ਹੁਣ ਅਸੀਂ ਤੋਰ ਕੇ ਆਏ ਡੋਲੀ, ਹੁਣ ਹੁਣ ਜਾਈ ਜਾਂਦੇ ਮੁੰਡੇ ਵਾਲਿਆਂ ਦੇ ਘਰੇ ਡੋਲੀ ਲਾਉਣ।
ਕੌਣ ਯਾਰ, ਤੁਹਾਡਾ ਦਿਮਾਗ ਖਰਾਬ ਆ ਬਾਈ, ਹੋਰ ਕੌਣ ਨਹੀਂ ਤੁਹਾਡਾ ਦਿਮਾਗ ਬਾਈ, ਦਿਮਾਗ ਖੁੱਲ ਗਿਆ।
ਆਹ ਤੁਸੀਂ ਦੇਖ ਸਕਦੇ ਆ ਜੀ। ਕੀ ਕਹਿਣਾ ਚਾਹੇਗਾ?
ਕੌਣ ਨੀ, ਮੈਂ ਤਾਂ ਕਹਿੰਦਾ ਫੋਨ ਹੀ ਟੁੱਟ ਜਾਣ ਸਾਰਿਆਂ ਦੇ, ਹੋਰ ਕੁਛ ਨਹੀਂ। ਮੈਂ ਤਾਂ ਅੱਕ ਗਿਆ ਇਹਨਾਂ ਦੇ ਫੋਨਾਂ ਤੋਂ।
ਬਲੌਗ ਚੈੱਕ ਕਰੋ ਤੁਸੀਂ।
ਬਲੌਗ ਸਵਾਹ ਤੇਰਾ ਬਲੌਗ ਨਾ ਚੜੇ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਕੁਛ ਨਹੀਂ, ਉਹ ਸ਼ਰਾਬ ਦੇ ਰਿਹਾ ਬੰਦਾ ਇੱਕ।
ਉਸਤਾਦ ਆ ਤੇ ਫੋਨ ਚ ਬਣਾਈ ਜਾਂਦਾ। ਹਾਏ ਉਹ ਢੱਡ ਤਾਂ ਨਹੀਂ ਲੱਗਿਆ ਮੇਰੇ ਢੱਡ ਤੇ ਆਏ ਕੋਣੀ।
ਮੈਂ ਪਹਿਲਾਂ ਸੁਣੀਆਂ ਨਹੀਂ ਸੀ ਜੋ ਆਵਾਜ਼ਾਂ ਆਉਣ ਲੱਗੀਆਂ ਨੇ ਪਹਾੜਾਂ ਦੇ ਵਿੱਚ ਦੂਰ ਕਿਤੇ, ਜਿਵੇਂ ਟੱਲ ਖੜਕਦੇ ਤੇ।